ਆ ਮੂੰਹ ਕਿਉਂ ਬੰਨਿਆ ਹੋਇਆ?
ਉਹੀ ਬੰਨ ਲਿਆ।
ਇੱਥੇ ਮੁਸ਼ਕ ਚ ਆਣ ਕੇ ਕਿਉਂ ਬਹਿ ਗਏ ਹੋ?
ਉਹ ਸਾਹਮਣੇ ਮੱਥੇ ਲੱਗਾ ਉਹਦੇ, ਮੈਂ ਸਾਹਮਣੇ ਤੁਰੀ ਫਿਰਦੀ ਜੱਸੀ ਦੀ ਬਹੂ ਹੈ। ਮੈਂ ਤਾਂ ਸਾਲੀ ਸ਼ਰਮ ਆਉਂਦੀ ਆ ਮੂੰਹ ਦਿਖਾਉਂਦੇ ਨੂੰ ਉਹਨੂੰ।
ਕਿਉਂ, ਹੁਣ ਕੀ ਹੋਇਆ? ਉਦੋਂ ਤਾਂ ਬੜਾ ਕਹਿੰਦੇ ਸੀ ਹਨੀਮੂਨ ਤੇ ਜਾਣਾ ਆ, ਜਾਓ ਹੁਣ ਹਨੀਮੂਨ ਤੇ।
ਓਏ ਕੰਜਰ ਦੀ ਇਹ ਪਤਾ ਹੀ ਨਹੀਂ ਲੱਗਿਆ ਹਨੀਮੂਨ ਕਿਹਨੂੰ ਕਹਿੰਦੇ ਨੇ। ਤੂੰ ਮੇਰੇ ਸਾਲੇ ਦੇ ਤੂੰ ਦੱਸ ਦਿੰਦੀ ਹੈ।
ਤੇ ਤੈਨੂੰ ਤਾਂ ਰਾਤ ਵੀ ਸਮਝਾਇਆ ਸੀ ਮੈਂ।
ਇਹ ਤੀ ਰਾਤ ਮੈਨੂੰ।
ਇੱਥੇ ਹੁਣ ਪਸ਼ੂਆਂ 'ਚ ਬੈਠਾ, ਰਾਤ ਤੈਨੂੰ ਕਿੰਨੀਆਂ ਗੱਲਾਂ 'ਚ ਸਮਝਾਇਆ, ਗੱਲ ਗੱਲ ਤੇ। ਉਦੋਂ ਤਾਂ ਕਹਿੰਦਾ ਮੈਂ ਮੈਂਬਰ ਆ, ਤੈਨੂੰ ਕੀ ਪਤਾ? ਮੈਂ ਕਿਹਾ ਪਤਾ ਹੋਊਗਾ।
ਇੱਕ ਵਾਰ ਰੋਟੀ ਲਿਆ ਦੇ।
ਚੱਲ ਆ ਤੈਨੂੰ ਰੋਟੀ ਕਾਹਨੂੰ ਇਹਦੇ ਨਾਲ ਇੱਥੇ ਦਿਮਾਗ ਖਰਾਬ ਕਰੀ ਜਾਂਦੀ ਹੈ।
ਇੱਥੇ ਹੁਣ ਮੁਸ਼ਕ 'ਚ ਥੋੜੀ ਨਾ ਖਾਣਗੇ।
ਉਹ ਇੱਥੇ ਹੀ ਖਾ ਲੂ ਮੈਂ ਤਾਂ, ਮੈਂ ਨਹੀਂ ਜਾਂਦਾ ਉੱਧਰ ਹੁਣ।
ਭਾਗ ਜਾ, ਉੱਥੇ ਟਿੱਡੀਆਂ ਮੰਗਦਾਗਾ, ਉੱਥੇ ਜਾ ਕੇ ਖਾ ਲੈ। ਉਰੇ ਬੈਂਚ ਲਾਇਆ ਹੋਇਆ ਹੈ।
ਮੈਨੂੰ ਤਾਂ ਸੰਗ ਲੱਗਦੀ ਆ ਭਾਈ ਤੇਰੀ ਬਹੂ ਤੋਂ ਹੁਣ।
ਉਰੇ ਗੋਲ ਬੈਂਚ ਲਾਇਆ ਹੋਇਆ ਹੈਗਾ, ਸੰਗ ਲੱਗਦੀ ਹੈ ਹੋਰ ਨਾਲੇ।
ਉੱਠ ਕੇ ਤੁਰੋ।
ਮੈਂ ਕਿਹੜੇ ਮੂੰਹ ਨਾਲ ਤੇਰੀ ਬਹੂ ਦੇ ਮੱਥੇ ਲੱਗਾ ਹੁਣ?
ਤੇ ਉਦੋਂ ਹਨੀਮੂਨ ਤੇ ਜਾਣ ਲੱਗਿਆ ਸੋਚਣਾ ਸੀ।
ਮੈਨੂੰ ਤਾਂ ਐ ਦੀ ਮਹਾ ਕੋਈ ਚੱਲ ਪਹਾੜਾਂ ਦੇ ਉੱਤੇ ਕੋਈ ਮੱਥਾ ਹੀ ਟੇਕਦਾ ਹੁੰਦਾ।
ਤੂੰ ਸੁਣਦਾ ਕਿਸੇ ਦੀ? ਸੁਣਦਾ ਤੂੰ ਕਿਸੇ ਦੀ?
ਉਹ ਮੈਨੂੰ ਕੀ ਤਾਂ ਹੁਣ, ਮੈਨੂੰ ਤਾਂ ਭਾਈ ਮੈਂ ਤਾਂ ਜਦੋਂ ਦੇ ਜਿੰਨੀ ਵਾਰ
ਪਹਿਲਾਂ ਤਾਂ ਲੱਟ ਵਾਲਾ ਬਾਬਾ ਬਣਾ ਰੱਖਿਆ ਤੁਹਾਨੇ ਤਾਂ ਭੈਣ ਦੀ ਹਨੀਮੂਨ।
ਮੈਂ ਤਾਂ ਜਿੰਨੇ ਵਾਰ ਗਿਆ ਭਾਈ, ਮੈਂ ਤਾਂ ਪਹਾੜਾਂ ਤੇ ਮੱਥਾ ਟੇਕਣੇ ਗਿਆ, ਮੈਂ ਉਹ ਨਹੀਂ ਕੋਈ ਗਲਤ ਕੰਮ ਕਰਨ ਲੱਗਾ।
ਉੱਠ ਲੋ ਹੁਣ,
ਮੈਨੂੰ ਤਾਂ ਹੁਣ ਪਤਾ ਲੱਗਾ ਵੀ ਪਹਾੜਾਂ ਦੇ ਵਿੱਚ ਸਾਰੇ ਹੀ ਗਲਤ ਕੰਮ ਹੁੰਦਾ ਇਹ
ਉਹ ਚੰਗਾ ਤੂੰ ਹੋਰ ਪਾਥੀ ਬਸਦੀ ਤੂੰ ਵਗ ਜਾ ਭਾਬੀ, ਮੈਂ ਕੋਈ ਨਾ ਉਠਾ ਲੈਣਾ।
ਉੱਠ ਲੋ।
ਹੈ।
ਇਹ ਸੁਣਦਾ ਹੈ ਕਿਸੇ ਦੀ ਇਹ?
ਅਰੇ ਮੈਂ ਕਿਹਾ ਤੇਰੀ ਬਹੂ ਉਹਦੇ ਘਰਦਿਆਂ ਨੂੰ ਨੀ ਦੱਸੂਗੀ, ਮੈਨੂੰ ਐ ਕਹਿੰਦੇ ਸੀ ਮੈਂਬਰ ਆ।
ਦੱਸੂਗੀ ਉਹ ਹੁਣ, ਸੌ ਸੌ ਕੁਛ ਤਾਂ ਬੋਲਦੀ ਹੂੰ ਅਗਲੀ ਨੂੰ। ਮਾੜਾ ਮੋਟਾ ਦੇਖ ਤਾਂ ਲਿਆ ਕਰੋ, ਹਲੇ ਕੱਲ ਆਈ ਆ ਉਹ।
ਓਏ ਨਾ ਐ ਨਾ ਕਹਿ, ਮੇਰੀ ਮੈਂਬਰ ਦੀ ਫਿਰ ਵੀ ਚੜਾਈ ਐ ਪਿੰਡ।
ਹਾਂ ਆ ਟੱਟੂ ਦੀ ਚੜਾਈ ਆ ਤੇਰੀ ਮੈਂਬਰ ਦੀ ਨਾਲੇ ਹੋਰ।
ਓਏ ਸਹੁੰ ਲੱਗੇ ਯਾਰ ਨੇਮ ਦਵਾਲਾ, ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਇਹ ਗੰਦੇ ਕੰਮ ਨੂੰ ਕਹਿੰਦੇ ਨੇ ਹਨੀਮੂਨ।
ਉਹ ਗੰਦੇ ਕੰਮ ਨੂੰ ਵੀ ਨਹੀਂ ਕਹਿੰਦੇ ਹੈਗੇ, ਉਹੀ ਮਰੀ ਜਾਣਾ ਤੂੰ।
ਓਏ ਹੋਰ ਉੱਥੇ ਭੈਣ ਦੀ ਗਾਂ ਯਾਰ ਗੁੱਟ ਚੜਦਾ ਯਾਰ, ਗੰਦਾ ਕੰਮ ਹੈ ਉੱਥੇ, ਹੋਰ ਕੀ ਹੈ ਉੱਥੇ।
ਉਹ ਤਾਂ ਊਂ ਜਦੋਂ ਹੁਣ ਪਹਿਲੀ ਵਾਰ ਵਿਆਹ ਹੁੰਦਾਗਾ 10-15 ਦਿਨਾਂ ਦੇ ਵਿੱਚ ਵਿੱਚ ਜਾਂਦੇ ਹੁੰਦੇ ਨੇ, ਉਹ ਤਾਂ ਊਂ ਚੱਲ ਇੱਕ ਰਿਵਾਜ ਹੁੰਦਾ। ਤਾਂ ਤੁਸੀਂ ਇੱਥੇ ਰਿਸ਼ਤੇਦਾਰਾਂ ਨੂੰ ਵੀ ਪੁੱਛੀ ਫਿਰਦੇ ਹੋ ਨਾਲ।
ਮੈਂ ਤਾਂ ਕੰਜਰ ਦਾ
ਤੇ ਭੂਆ ਹੋਰ ਕੀ ਕਰਦੇ ਦੱਸੀ ਮਾੜਾ ਜਿਹਾ ਫੇਰ।
ਪਤਾ ਹੀ ਨਹੀਂ ਸੀ ਮੈਨੂੰ ਤਾਂ ਐ ਮਹਾ ਚੱਲ ਭੂਆ ਵਿਚਾਰੀ ਜਾਂਦੀ ਵਾਰ ਮੱਥਾ ਟੇਕ ਲੂ ਯਾਰ, ਮੈਨੂੰ ਤਾਂ ਹੁਣ
ਆ ਹੁਣ ਕਿਉਂ ਜਿਉਣਾ ਮੋੜ ਬਣਿਆ ਤੂੰ? ਆ ਹੁਣ ਤਾਂ ਖੋਲ ਦੇ।
ਭਾਈ ਹੁਣ ਮੂੰਹ ਨਹੀਂ ਦਿਖਾਇਆ ਜਾਂਦਾ ਤੇਰੀ ਬਹੂ ਨੂੰ। ਮੈਂ ਤਾਂ ਪੰਜ ਚਾਰ ਦਿਨ ਇੱਥੇ ਹੀ ਪਊਂਗਾ ਹੁਣ, ਇੱਧਰ ਹੀ ਲਾਓ ਮੇਰੇ ਤਾਂ ਆਸਣ।
ਜਾਂ ਪਹਿਲੀ ਇਹੋ ਜਿਹੀਆਂ ਕਰਤੂਤਾਂ ਨਾ ਕਰਿਆ ਕਰੋ, ਕੋਈ ਚੱਜ ਦੀ ਗੱਲ ਕਰ ਲਿਆ ਕਰੋ, ਸਿਆਣੀ ਗੱਲ ਕਰ ਲਿਆ ਕਰੋ। ਐਨੀ ਤੁਹਾਡੀ ਉਮਰ ਹੋ ਰਹੀ ਹੈ, ਤੁਸੀਂ ਕੋਈ ਮਾੜੀ ਮੋਟੀ ਰੱਬ ਲੱਗਦੀ ਗੱਲ ਤਾਂ ਕਰ ਲਿਆ ਕਰੋ। ਲੈਂਡਾ ਚੱਕ ਕੇ ਉਹ ਆ ਗਿਆ ਉਧਰੋਂ।
ਉਹ ਮੈਨੂੰ ਤਾਂ ਐ ਸੀ ਚੱਲ ਵੀ ਮਹਾ ਸਾਰੇ ਮੱਥਾ ਟੇਕ ਆਵਾਂਗੇ, ਪਹਾੜਾਂ ਦਾ ਕੰਮ ਹੈ, ਤੈਨੂੰ ਇਕੱਲੇ ਨੂੰ ਨਾ ਭੇਜੀਏ, ਕਿਤੇ ਕੋਈ ਹੀਮ ਖੀਮ ਹੋ ਜੇ ਮਹਾ।
ਲੈ ਕੀ ਭੈਣ ਦਰੋਂ ਲੱਟ ਵਾਲਾ ਬਾਬਾ ਬਣਾ ਰੱਖਿਆ ਤੁਹਾਨੇ ਹਨੀਮੂਨ।
ਚੱਲ ਭਾਈ ਪਤਾ ਹੀ ਨਹੀਂ ਸੀ, ਹੁਣ ਕੀ ਕਰੀਏ, ਹੁਣ ਨਹੀਂ ਪਤਾ ਸੀ ਭਾਈ।
ਵਿਚਾਰ ਕਰੀਦੀ ਹੁੰਦੀ ਆ ਮਾੜੀ ਮੋਟੀ ਗੱਲ ਦੀ।
ਮੈਂ ਤੈਨੂੰ ਜਵਾਕ ਸਮਝ ਕੇ ਮਾਫ ਕਰ ਦੇ ਮੈਨੂੰ।
ਹਾਂ, ਉਹ ਬਲੂਰ ਵਿਚਾਰੀ ਕਹਿੰਦੀ ਚੱਲ ਬਾਗ ਚੱਲਾਂਗੇ, ਮੈਂ ਕਿਹਾ ਚੱਲ ਬਾਗ ਚੱਲਾਂਗੇ। ਉਹ ਹੁਣ ਡੁਸ ਡੁਸ ਕਰਨ ਲੱਗ ਰਹੀ ਹੈਗੀ।
ਮੈਂ
ਸਾਰੀਆਂ ਤਿਆਰੀਆਂ ਵਿਆਰੀਆਂ ਕਰੀਆਂ ਹੋਈਆਂ ਰਹਿ ਗਈਆਂ ਸਾਡੀਆਂ।
ਚੱਲ ਛੱਡੋ, ਮੈਨੂੰ ਜਵਾਕ ਸਮਝ ਕੇ ਮਾਫ ਕਰ ਦੇ।
ਹਾਂ, ਜਵਾਕ ਸਮਝੋਗੇ ਨਾਲੇ ਹੋਰ।
ਜਿਹੀ ਜਿਹੀ ਜਵਾਕ ਨੇ ਗਲਤੀ ਕਰਤੀ ਉਹੀ ਜੀ ਮੈਂ
ਜਵਾਕ ਸਮਝਦਾ ਜਾਂਦਾ ਹੈ, ਤੂੰ ਤਾਂ ਸਮਝਦਾ ਵੀ ਨਹੀਂ ਹੈਗਾ।
ਹੈਂ।
ਜਵਾਕ ਦੇ ਤਾਂ ਚਾਰ ਮਾਰ ਕੇ ਛੱਤਰ ਊਂ ਸਮਝਾਇਆ ਜਾਂਦਾ ਹੈ। ਤੈਨੂੰ ਕੁੱਟਦੇ ਸੋਹਣੇ ਲੱਗਦੇ ਅਸੀਂ ਹੈਂ? ਜੇ ਕੁਝ ਕਹਿਣਾ ਫਿਰ ਅਗਲੇ ਸੌ ਸੌ ਕੁਝ ਬੋਲਦਾ ਪਿੰਡ ਵੀ ਆਪਦੇ ਤੋਂ ਵੱਡੇ ਨੂੰ ਕੁੱਟਦਾ ਹੈ। ਫਿਰ ਦੱਸ ਬੰਦਾ ਕੀ ਕਰੇ?
ਨਹੀਂ, ਪਤਾ ਹੀ ਨਹੀਂ ਸੀ ਭਾਈ, ਗਲਤੀ ਹੋ।
ਗਲਤੀ ਹੋ ਗਈ ਨਾਲੇ ਹੋਰ। ਉੱਥੇ ਵਗ ਜਾ ਹੁਣ, ਉਰੇ ਕੀ ਕਰਦਾ? ਵਗ ਜਾ।
ਮੈਂ ਨਹੀਂ ਭਾਈ ਤੇਰੀ ਬਹੂ ਦੇ ਮੱਥੇ ਲੱਗਦਾ, ਉਹ ਤਾਂ ਭਾਈ ਰੋਟੀ ਬਣਾਉਣ ਲੱਗ ਗਿਆ।
ਓਏ ਕੁਛ ਨਹੀਂ ਕਹਿੰਦੀ ਉਹ, ਅੱਜ ਕੱਲ ਦੀ ਸੋਚ ਵਾਲੀ ਆ ਉਹ।
ਜੱਸੇ,
ਨਾ ਨਾ
ਹਾਂ, ਪਤਾ ਹੀ ਆ ਉਹਨੂੰ।
ਜੱਸੇ,
ਨਾ, ਤੇਰੀ ਬਹੂ
ਮੁਸ਼ਕ ਚ ਖਾਣੀ
ਛਿੱਤਰ ਖਾਣ ਨਾਲ ਤਾਂ ਮੁਸ਼ਕ ਜੀ ਖਾ ਲੂੰ, ਵਧੀਆ ਰਹੂੰ।
ਤੇ ਉਦੋਂ ਛਿੱਤਰ ਖਾਣ ਵਾਲੇ ਕੰਮ ਨਾ ਕਰਿਆ ਕਰੋ।
ਦੇ ਤੇਰੀ ਮਾਂ ਦੀ, ਤੇਰੀ ਦੀ ਮੂਹਰੇ ਬੋਲਦੀਆਂ ਨਹੀਂ ਹੈ।
ਹਾਂ, ਜਾਣਾ ਹਨੀਮੂਨਾਂ ਤੇ ਜਾਓ।
ਕੀ ਬੜੀ ਹੈ ਠੱਕਦੀ।
ਉਦੋਂ ਤਾਂ ਕਹਿ ਦੀ, ਉਦੋਂ ਤਾਂ ਕਹਿੰਦੇ ਮੋਰਾਂ ਕੁੱਟੂ, ਤੇ ਹੁਣ ਪਰੇ ਨੂੰ ਕਿਉਂ ਮੂੰਹ ਕਰਦੇ ਆ?
ਇੱਧਰ ਬਹੂ ਬੈਠੀ ਹੈ ਕੀ
ਤੇ ਬਹੂ ਦੀਆਂ ਹੀ ਪੱਕੀਆਂ ਨੇ ਇਹ, ਇਹਨਾਂ ਤੋਂ ਵੀ ਘੁੰਡ ਕੱਢ ਲਈ।
ਜੇ ਪੁੱਛੂਗੀ ਐ ਕਹਦੀ ਕਹਦੇ ਇਹਦਾ ਬੁੱਲ ਸੁੱਜਿਆ ਪਿਆ।
ਮੈਂ ਕਿਉਂ ਕਵਾਂ? ਜਦੋਂ ਸਮਝਾਉਂਦੀ ਸੀ ਰਾਤ ਨੂੰ, ਉਦੋਂ ਤਾਂ ਤੈਨੂੰ ਇਹ ਸੀਗਾ ਕਿ ਹਾਂ ਇਹਦੇ ਮੋਰ ਭੰਨਾ, ਉਦੋਂ ਤਾਂ ਤੂੰ ਮੈਨੂੰ ਐ ਸਮਝਦਾ।
ਰੋਟੀ ਗੋਲ ਬਣਾਉਣ ਲੱਗ ਗਈ ਜੱਸੀ ਦੀ ਬਹੂ।
ਹੁਣ ਬੁਲਾ ਦਿੰਨੀ ਆ ਕੋਲ, ਸਾਹਮਣੇ ਬਹਿ ਕੇ ਖਾ ਲਾ ਉਹਦੇ।
ਤੇ ਮਾਮੇ ਦੀ।
ਜਾਣਾ ਹਨੀਮੂਨ, ਇਹਨੇ ਵੱਡਾ ਮੈਂਬਰ, ਤੁਹਾਡੇ ਮੈਂਬਰਾਂ ਨੇ ਹੀ ਸਾਨੂੰ ਮਾਰ ਲਿਆ।